ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਭਰਾ ਆਏ ਆ ਪਿੰਡ ਘਨੌਰ ਤੋਂ। ਘਨੌਰ ਇੱਕ ਤਹਿਸੀਲ ਵੀ ਪੈ ਜਾਂਦੀ ਹੈ ਬਾਈ?
ਹਾਂ, ਘਨੌਰ ਤਹਿਸੀਲ ਵੀ ਪੈ ਜਾਂਦੀ ਹੈ, ਜ਼ਿਲ੍ਹਾ ਪਟਿਆਲਾ ਪੈਂਦਾ ਬਾਈ।
ਹਾਂ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਹੈ। ਤੇ ਵੀਰ ਅੱਗੇ ਨਾਲ ਬਹੁਤ ਟਾਈਮ ਤੋਂ ਗੱਲ ਹੁੰਦੀ ਹੈਗੀ ਤੇ ਬਾਕੀ ਵੀਰ ਦੇ ਮੂੰਹੋਂ ਹੀ ਜ਼ਬਾਨੀ ਸੁਣਦੇ ਆ ਵੀ ਕਿਵੇਂ ਆਪਣੇ ਆਪਣੇ ਨਾਲ ਲਿੰਕ ਹੋਇਆ, ਕਿਵੇਂ ਆਪਣੇ ਨਾਲ ਗੱਲਬਾਤ ਚ ਕਰੀ ਹੈ। ਅੱਜ ਬਾਈ ਨੂੰ ਦੋ ਪੱਠਾਂ ਦਿੱਤੀਆਂ ਨੇ, ਹੱਥੋਂ ਚੱਕਵੀਆਂ ਦਿੱਤੀਆਂ ਨੇ, ਕੋਈ ਚੱਕ ਨਹੀਂ। ਤੇ ਬਾਈ ਸਤਿ ਸ਼੍ਰੀ ਅਕਾਲ।
ਹਾਂਜੀ ਵੀਰ, ਆਪਾਂ ਬਾਈ ਨਾਲ ਗੱਲ ਹੋਈ ਸੀ ਤੇ ਬਾਈ ਦੀ ਵੀਡੀਓ ਮੈਂ ਦੇਖਦਾ ਸੀ, ਬਟ ਬਾਈ ਦੀ ਮੈਨੂੰ ਇੱਕ ਚੀਜ਼ ਵਧੀਆ ਲੱਗੀ ਹੈ ਕਿ ਬਾਈ ਫੋਨ ਤੇ ਨਾ ਹਰੇਕ ਚੀਜ਼ ਦਾ ਡਾਟਾ ਸ਼ੇਅਰ ਕਰਦਾ ਹੈ। ਤੇ ਅਸੀਂ ਉਹੀ ਆ ਕੇ ਇੱਥੇ ਦੇਖਿਆ ਤੇ ਰਿਐਲਿਟੀ ਉਹੀ ਹੈ, ਜਿਵੇਂ ਬਾਈ ਨੇ ਕਿਹਾ ਵੀ ਤੇਰੀ ਪੱਠਾਂ ਐਵੇਂ ਗਰੋਥ ਕਰਨਗੀਆਂ ਜਾਂ ਇਸ ਤੱਕ ਜਾਣਗੀਆਂ, ਉਹ ਸਾਰਾ ਕੁਝ ਸਾਫ਼ ਹੈ, ਕਲੀਅਰ ਹੈ।
ਹਾਂ, ਹੁਣ ਤੁਹਾਨੂੰ ਸਮਝਾਉਣ ਤੇ ਘੱਟੋ ਘੱਟ ਮੈਂ ਕਿੰਨਾ ਟਾਈਮ ਦਿੱਤਾ? ਘੱਟੋ ਘੱਟ
ਹਮ, ਤਿੰਨ ਚਾਰ ਘੰਟੇ ਦਾ ਹੋ ਗਿਆ ਵੀਰ।
ਤਿੰਨ ਘੰਟੇ ਹੋ ਗਏ।
ਹਾਂਜੀ।
ਮੈਨੂੰ ਪਤਾ ਬਾਈ ਵਰਗੇ ਨੇ ਆਉਣਾ ਵੀ ਤੜਕੇ ਬੱਕਰੀਆਂ ਸਾਂਭਣਗੇ।
ਹੂੰ
ਜਿਹੜਾ ਮੇਰੇ ਕੋਲੇ ਭਾਵੇਂ ਹੁਣ ਆਏ ਨੇ ਜਾਨਵਰ ਲੈ ਕੇ ਜਾਂ ਨਾ ਲੈ ਕੇ ਜਾਣਾ, ਜਿਹੜੇ ਪਹਿਲਾਂ ਬਾਈ ਮੇਰੇ ਕੋਲੇ ਆਉਂਦੇ ਨੇ ਉਹ ਵੀ ਭਾਵੇਂ ਜਾਨਵਰ ਲੈ ਕੇ ਜਾਂਦੇ ਜਾਂ ਨਹੀਂ ਲੈ ਕੇ ਜਾਂਦੇ, ਆਪਾਂ ਉਵੇਂ ਹੀ ਟੱਕਰਨਾ ਹੁੰਦਾ।
ਹੂੰ ਹੂੰ ਹੂੰ
ਆਪਣਾ ਉਹ ਉਸੂਲ ਨਹੀਂ ਵੀ ਉਹ ਫਲਾਨੇ ਤੋਂ ਲੈ ਗਿਆ, ਧੌਂਕੇ ਤੋਂ ਲੈ ਗਿਆ, ਐਵੇਂ ਜੈਲਸ ਫੀਲ ਕਰੀ ਜਾਣੀ।
ਹੂੰ ਹੂੰ ਨਹੀਂ ਨਹੀਂ, ਆਪਣਾ ਵੀ ਇਹੀ ਹੈ ਵੀਰ, ਜਿਹੜੀ ਸਾਫ਼ ਕਲੀਅਰ ਨੰਬਰ ਇੱਕ ਕੰਮ ਹੈ, ਇਹਦੇ ਨਾਲ ਕੋਈ ਉਹ ਨਹੀਂ ਹੈਗਾ।
ਉਹ ਰੁਤਬਾ ਤੁਸੀਂ ਵੀ ਨਹੀਂ ਰੱਖਣਾ ਤੇ ਆਪਾਂ ਵੀ ਨਹੀਂ ਕਦੇ ਰੱਖਿਆ। ਹਾਂ ਬਸ। ਤੇ ਭਰਾ ਨੂੰ ਅੱਜ ਪੱਠਾਂ ਦਿੱਤੀਆਂ ਨੇ ਬਾਈ ਦੋ।
ਹੂੰ
ਇੱਕ ਤਾਂ ਪੱਠ ਦਿੱਤੀ ਹੈ ਜਿਹੜੀ ਸੁੱਡਲ ਬੋਕ ਵਾਲੀ ਆਪਾਂ ਵੀਡੀਓ ਲਾਈ ਸੀਗੀ, ਉਹਦੀ ਧੀ ਦਿੱਤੀ ਹੈ, ਉਹਦਾ ਵੀ ਸ਼ਾਰਟ ਤੁਹਾਨੂੰ ਵਿੱਚ ਲਾ ਦਾਂਗੇ, ਸੁਲਤਾਨ ਦੀ ਧੀ ਹੈ। ਇੱਕ ਦਿੱਤੀ ਆ ਰੁਸਤਮ ਦੀ ਤੇ ਨਾਗ ਦੀ ਮਾਂ ਦੀ, ਉਹ ਵੀ ਸੁਲਤਾਨ ਦੀ ਧੀ ਹੈ। ਉਹ ਇੱਕ ਪੱਠ ਉਹਦਾ ਵੀ ਸ਼ਾਰਟ ਲਾ ਦਾਂਗੇ, ਉਹ ਦਿੱਤੀ ਹੈ। ਤੇ ਹੱਥੋਂ ਚੱਕਵੀਆਂ ਦਿੱਤੀਆਂ ਭਰਾ ਨੂੰ ਜਮਾਂ, ਜਿਵੇਂ ਲੋਕ ਤਾਂ ਕਹਿੰਦੇ ਆ ਬਾਈ ਉਹ ਜੀਆਂ ਨੂੰ ਨਾ ਵੀ ਉਹ ਮੇਰਾ ਗਾਂਹ ਬਦੂ ਕੰਮ ਲੈਣਾ, ਤੁਸੀਂ ਤਾਂ ਵੇਖ ਲਿਆ ਵੀ ਵੇਖ ਲਿਆ।
ਹੂੰ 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 ਹਾਂ, ਵੇਖ ਲਿਆ ਸਰ।
ਪਰ ਮੈਨੂੰ ਕੀ ਹੁੰਦਾ, ਜੇ ਤੁਹਾਡੇ ਕੋਲੇ ਖੜੀਆਂ ਨੇ, ਮੇਰੇ ਕੋਲੇ ਖੜੀਆਂ ਨੇ, ਇੱਕੋ ਹੀ ਨੇ।
ਹਾਂ।
ਮੈਂ ਤਾਂ ਕਹਿੰਦਾ ਮੇਰੇ ਕੋਲ ਤਾਂ ਨਕਾਰੀਆਂ ਛੱਡ ਕੇ ਜਾਓ, ਜੇ ਮੈਂ ਤੁਹਾਨੂੰ ਨਕਾਰੀਆਂ ਹੋਈਆਂ ਤਿਆਰ ਕਰਕੇ ਦਿਖਾਉਣਾ ਫੇਰ ਗੱਲ ਬਣਦੀ ਹੈ।
ਹੂੰ
ਚੰਗੀ ਨੂੰ ਹਰ ਇੱਕ ਬੰਦਾ ਵੀ ਤਿਆਰ ਕਰ ਲੈਂਦਾ।
ਹਾਂ।
ਤੇ ਪਹਿਲਾਂ ਬਈ ਕਿੰਨੀਆਂ ਕੁ ਬੱਕਰੀਆਂ ਹੁਣ ਆਪਣੇ ਕੋਲ?
ਪਹਿਲਾਂ ਬਾਈ ਮੇਰੇ ਕੋਲ ਪੰਜ ਨਗ ਹੈ।
ਠੀਕ ਆ, ਪੰਜ ਨਗ ਨੇ ਭਰਾ ਕੋਲੇ ਤੇ ਹੁਣ ਐਤਕੀ ਦੋ ਪੱਠਾਂ ਦਿੱਤੀਆਂ ਨੇ।
ਹਾਂ।
ਬਾਈ ਕਹਿੰਦੇ ਵਧੀਆ ਬਰੀਡ ਤੇ ਕੰਮ ਕਰਨਾ ਹੈ।
ਹਾਂਜੀ। ਹਾਂ।
ਚਲੋ ਬਾਈ ਆਪਣੇ ਕੋਲ ਤਾਂ ਚੰਗੀ ਮਾੜੀ ਜਿਹੜੀ ਹੈਗੀ ਆ ਉਹ ਤੁਹਾਡੇ ਬਾਈ ਸਾਹਮਣੇ ਆ।
ਹੂੰ
ਤੇ ਜਿਵੇਂ ਹੁਣ ਬੱਕਰੀਆਂ ਸੀਗੀਆਂ, ਬਾਈ ਨੂੰ ਸਾਰਾ ਡਾਟਾ ਵੀ ਦਿਖਾਇਆ ਪਿਛਲੀਆਂ ਬੱਕਰੀਆਂ ਦਾ ਵੀ ਆਪਣੀ ਆਹ ਆਹ ਬੱਕਰੀਆਂ ਤੋਂ ਸਟਾਰਟ ਕੀਤਾ ਕੰਮ, ਕਿਉਂਕਿ ਸਮਝਾਉਣ ਦਾ ਬਈ ਮੇਰਾ ਫਰਜ਼ ਹੈ।
ਹਾਂਜੀ, ਸਾਰਾ ਡਾਟਾ।
ਤੇ ਬਾਕੀ ਬਾਈ ਕੱਲ ਨੂੰ ਹੁਣ ਤੇਰਾ ਨੰਬਰ ਵੀ ਲੱਗਣਾ ਨਾ ਸਕਰੀਨ ਤੇ ਲਾਵਾਂਗੇ, ਕੱਲ ਨੂੰ ਕਦੋਂ ਵੀ ਤੇਰਾ ਜੀ ਕਰੇ ਨਾ, ਕਦੋਂ ਵੀ, ਮਹੀਨੇ ਨੂੰ, ਦੋ ਮਹੀਨਿਆਂ ਨੂੰ, ਚਾਰ ਮਹੀਨਿਆਂ ਨੂੰ, ਪੰਜ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ, ਇੱਕ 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 ਬੰਦਾ ਵੀ ਜਾਂ ਬੱਕਰੀਆਂ ਵਾਲਾ ਕੀ, ਘੋੜੀਆਂ ਵਾਲਾ, ਮੱਝਾਂ ਵਾਲਾ, ਗਾਈਆਂ ਵਾਲਾ, ਜਿਹੜਾ ਵੀ ਬੰਦਾ ਖਬਰੇ ਕੋਈ ਹੋਵੇ, ਖਬਰੇ ਮੈਂ ਨਹੀਂ ਇਕੱਲਾ, ਇੱਕ ਬੰਦਾ ਬਈ ਐਂ ਕਹਦੇ ਮੇਰਾ ਜਾਨਵਰ ਜਿੰਨੇ ਦਾ ਲੈ ਕੇ ਗਿਆ ਮੇਰਾ ਉਹਨਾਂ ਦਾ ਪੁੱਠਾ ਛੱਡ ਜੀ।
ਹਾਂਜੀ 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 ਹਾਂਜੀ। ਹੂੰ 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 ਹੂੰ
ਕਦੇ ਸੁਣੀ ਹੈ ਗੱਲ ਇਹ?
ਨਹੀਂ, ਉਵੇਂ ਤਾਂ ਨਹੀਂ, ਹਰੇਕ ਕੋਈ ਤਾਂ ਨਹੀਂ ਕਹਿ ਸਕਦਾ ਇਸ ਨੂੰ, ਬਟ ਉਹੀ।
ਹਾਂ, ਮੈਨੂੰ ਕੀ ਹੁੰਦਾ, ਮੈਂ ਕਹਿ ਦਿੰਦਾ ਵੀ ਮੇਰਾ ਜਾਨਵਰ ਇੱਕ ਸਾਹਮਣੇ ਹੋਵੇ ਬਸ, ਤੁਸੀਂ ਪਿੰਜਰੇ 'ਚ ਨਾ ਤਾੜ ਕੇ ਰੱਖਿਆ ਹੋਵੇ, ਲੱਤਾਂ ਵਿੰਗੀਆਂ ਹੋਈਆਂ ਪਈਆਂ ਹੋਣ, ਤੁਸੀਂ ਬੰਨ੍ਹ ਕੇ ਨਾ ਰੱਖਿਆ ਹੋਵੇ, ਜਿਵੇਂ ਬੱਕਰੀ ਰਹਿਣਾ ਚਾਹੁੰਦੀ ਉਵੇਂ ਰੱਖੀ ਹੋਵੇ, ਫਿਰ ਮੇਰਾ ਜਾਨਵਰ ਨਹੀਂ ਤਿਆਰ ਹੁੰਦਾ।
ਹਾਂ। ਹੂੰ।
ਤੁਸੀਂ ਬਾਅਦ ਚ ਆਖੋਗੇ, ਮੈਂ ਪਹਿਲਾਂ ਕਹਿ ਦੂੰ ਵੀ ਵੀਰੇ ਆਹ ਚੱਕ ਲਿਆ, ਤੂੰ ਮੇਰੇ ਕੋਲੇ ਖੜਾ ਯਾਰ, ਇਹ ਲੈ ਜਾ ਚੱਕ ਕੇ, ਠੀਕ ਹੈ। ਤੇ ਜਿੱਥੋਂ ਤੱਕ ਹੁੰਦਾ ਆਪਾਂ ਵੱਧ ਕੇ ਮਿਲਦੇ ਆਂ।
ਹਾਂਜੀ।
ਤੇ ਇੱਕ ਬਾਈ ਵਰਗੇ ਦੇ ਨਾਲ ਵੀ ਵੀਰ ਆਇਆ, ਉਹਦੀ ਵੀ ਗੱਲਬਾਤ ਨੂੰ ਵੀਡੀਓ ਬਣਾਊਂਗਾ। ਤੇ ਉਹ ਅੱਜ ਬੱਚਾ ਵੈਸੇ ਵੇਖਣ ਆਇਆ ਹੈਗਾ ਤੇ ਲੈ ਕੇ ਜਾਣਾ ਸੀ, ਆਪਣੇ ਕੋਲੇ ਬੱਚੇ ਹੈ ਨਹੀਂ, ਤੇ ਉਹਦੇ ਨਾਲ ਵੀ ਗੱਲਬਾਤ ਤੁਹਾਡੀ ਕਰਵਾਵਾਂਗੇ। ਤੇ ਹੁਣ ਬਾਈ ਤੈਨੂੰ ਮਾਵਾਂ ਦੀ ਫੁੱਲ ਡਿਟੇਲ ਦੱਸੀ ਆ ਦੋਨੇ ਪੱਠਾਂ ਦੀ, ਠੀਕ ਹੈ।
ਹਾਂਜੀ ਬਾਈ। ਹਾਂ, ਸਾਰੀ ਡਿਟੇਲ ਹੈ, ਦੋਨੇ ਪੱਠਿਆਂ ਦੀ ਡਿਟੇਲ ਹੈ ਵੀਰੇ।
ਦੋਨਾਂ ਦਾ ਬਾਈ ਰੱਬ ਦੀ ਮਿਹਰ ਨਾਲ ਐਂ ਵੀ ਦੱਸਦਾ ਇਹਨੂੰ ਵੀ ਆਹ ਚੀਜ਼ਾਂ ਬਣਨਗੀਆਂ, ਕਿਉਂਕਿ ਹੁਣ ਸੱਤ ਅੱਠ ਸਾਲ ਇਹ ਕੰਮ 'ਚ ਹੋ ਗਏ ਲੋਕਾਂ ਨੂੰ, ਚਲੋ ਪੀੜ੍ਹੀਆਂ ਵੀ ਹੋ ਗਈਆਂ ਹੋਣਗੀਆਂ, ਐ ਨਹੀਂ ਆਪਾਂ ਬਾਹਲੇ ਵੱਡੇ ਆ ਵੀ ਤਜਰਬਾ ਆ ਜਾਂਦਾ ਬੰਦੇ ਨੂੰ, ਠੀਕ ਹੈ। ਕਈ ਵਾਰੀ ਨਾ ਕਹਿੰਦੇ ਗੁਰੂ ਨਾਲੋਂ ਚੇਲਾ ਟੱਪ ਜਾਂਦਾ ਹੁੰਦਾ ਗਾ, ਤੇ ਉਹੀ ਗੱਲ ਬਾਈ ਆਪਾਂ ਕਹਿੰਦੇ ਵੀ ਮੇਰੇ ਨਾਲੋਂ ਟੱਪਣ ਇਹ, ਜੇ ਆਪਣੇ ਕੋਲ ਜਾਨਵਰ ਲੈ ਕੇ ਜਾਂਦੇ ਆ ਵੀ ਚੰਗੇ ਦੇਵਾਂਗੇ, ਟੱਪਣਗੇ ਤਾਂ ਵਿਚਾਰੇ ਫੇਰ ਹੀ, ਜੇ ਖੋਰ ਹੀ ਕੱਢ ਕੱਢ ਦੇਈ ਜਾਵਾਂਗੇ, ਆਸੇ ਪਾਸੇ ਚੱਕ ਕੇ ਬਾਈ ਵੇਚੀ ਜਾਵਾਂਗੇ, ਫੇਰ ਨਹੀਂ।
ਹੂੰ।
ਹੁਣ ਜਿਵੇਂ ਜਿਹੜਾ ਤੁਹਾਡੇ ਨਾਲ ਵੀ ਬਾਈ ਆਇਆ, ਹੁਣ ਕਿੰਨੇ ਟਾਈਮ ਦਾ ਆਪਾਂ ਵੇਟਿੰਗ ਦੱਸੀ ਇਹਨੂੰ ਘੱਟੋ ਘੱਟ?
ਹਾਂਜੀ। ਉਹਨੂੰ ਹਾਲੇ ਅੱਠ ਮਹੀਨੇ ਦਾ ਆਪਾਂ ਵੇਟਿੰਗ ਦਿੱਤੀ ਹੈ।
ਸਹੀ ਅੱਠ ਮਹੀਨੇ ਦੀ ਵੇਟਿੰਗ ਦਿੱਤੀ ਆ, ਉਹਦੀ ਵੀ ਵੀਡੀਓ ਤੁਹਾਨੂੰ ਲਾ ਦਾਂਗੇ, ਉਹ ਵੀ ਅੱਜ ਆਪਣੇ ਕੋਲ ਭਰਾ ਮਿਲਣ ਆਇਆ ਹੈਗਾ। ਤੇ ਚਲੋ ਬਾਈ ਮਿਲਦੇ ਆ ਅੱਗੇ, ਤੇ ਜਿਵੇਂ ਜਿਵੇਂ ਬਾਈ ਜਾਨਵਰ ਤਿਆਰ ਹੋਣਗੇ, ਜਿਵੇਂ ਛੇ ਮਹੀਨਿਆਂ ਬਾਅਦ, ਸਾਲ ਬਾਅਦ ਵੀਡੀਓ ਲਾਇਆ ਕਰੋ ਚੰਗਾ।
ਹਾਂਜੀ। ਠੀਕ ਹੈ ਬਾਈ।
ਆਮ ਸੋਸ਼ਲ ਮੀਡੀਆ ਤੇ ਨਹੀਂ ਪਾਉਣੀਆਂ, ਕੋਈ ਲੋੜ ਨਹੀਂ, ਮੈਨੂੰ ਪਾਉਣੀਆਂ ਨੇ, ਕਿਉਂਕਿ ਜਦੋਂ ਮੇਰੀ ਚੰਗੀ ਮਾੜੀ ਆ ਮੈਂ ਨਕਾਰ ਦੂੰਗਾ।
ਹੂੰ, ਨਹੀਂ ਨਹੀਂ, ਉਹਦਾ ਆਪਣੀ ਆਪ ਆਪਣੀ। ਹਾਂਜੀ ਹਾਂਜੀ। ਹਾਂਜੀ।
ਤੇ ਜੇ ਜਿਵੇਂ ਤੁਹਾਨੂੰ ਦਿੱਤੀਆਂ ਕਿਸੇ ਮਰਜ਼ੀ ਮੇਲੇ 'ਚ ਖੜਾਈ ਚੱਲੀ, ਜੇ ਤਾਂ ਕੋਈ ਖਹਿਬਾਜੀ ਖਾ ਕੇ ਤਾਂ ਕਹਿਣਾ ਕੀ ਆ, ਜੇ ਨਸਲ ਕੰਨੀ ਕੋਈ ਪਿੱਛੇ ਛੱਡ ਗਿਆ ਫਿਰ ਆਪਾਂ ਮਾੜਿਆਂ ਵੀ ਆਪਾਂ ਹੀ ਪਿੱਛੇ ਆ, ਸਿੱਧੀ ਗੱਲ ਨਾ।
ਹੂੰ। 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 ਹੂੰ।
ਤੇ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ।
ਓਕੇ।